ਧੰਨਵਾਦ ਸਭਾਪਤੀ ਜੀ। ਸਭਾਪਤੀ ਜੀ, ਮੈਂ ਆਪ ਜੀ ਦਾ ਧਿਆਨ ਪੰਜਾਬ ਵਿੱਚ ਵਿਗੜ ਰਹੀ ਕਾਨੂੰਨ ਵਿਵਸਥਾ ਵੱਲ ਦਿਵਾਉਣਾ ਚਾਹੁੰਦਾ ਹਾਂ। ਇਸ ਸਮੇਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਕਤਲ ਹੋ ਰਹੇ ਨੇ, ਬੇਗੁਨਾਹ ਲੋਕ ਮਾਰੇ ਜਾ ਰਹੇ ਨੇ, ਜਿਹੜੇ ਲੋਕ ਦਸਾਂ ਨੌਵਾਂ ਦੀ ਕਿਰਤ ਕਰਦੇ ਨੇ, ਇਮਾਨਦਾਰ ਲੋਕ, ਕਾਰੋਬਾਰੀ ਲੋਕ। ਗੈਂਗਸਟਰ ਉਹਨਾਂ ਨੂੰ ਬਾਹਰ ਬੈਠੇ ਔਰ ਜੇਲ੍ਹਾਂ 'ਚੋਂ ਬੈਠੇ ਉਹਨਾਂ ਦੇ ਕਤਲ ਕਰਵਾ ਰਹੇ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਸਰਕਾਰ ਇਸ ਮੁੱਦੇ ਤੇ ਫੇਲ ਹੈ। ਦੇਖੋ, ਮੈਂ ਕਹਿਣਾ ਚਾਹੁੰਦਾ ਕਿ ਇੱਕ ਬਹੁਤ ਵੱਡੀ ਇਨਕੁਆਇਰੀ ਚਾਹੀਦੀ ਹੈ। ਦੇਖੋ, ਜਿਹੜਾ ਵਿਦੇਸ਼ੀ ਬੈਠਾ ਗੈਂਗਸਟਰ ਹੈ, ਇੱਥੇ ਸਾਡੇ ਗਰੀਬ ਲੋਕ ਬੱਚਿਆਂ ਨੂੰ ਥੋੜ੍ਹੇ ਜਿਹੇ ਪੈਸਿਆਂ ਨਾਲ ਇਸ ਘਟਨਾ ਨੂੰ ਅੰਜਾਮ ਦੇਣ ਦੀ ਯੂਜ਼ ਕਰ ਰਿਹਾ ਹੈ। ਇੱਕ ਤੇ ਇੰਪਲਾਇਮੈਂਟ ਦੀ ਬਹੁਤ ਵੱਡੀ ਜ਼ਰੂਰਤ ਹੈ, ਦੂਜੀ ਇੱਕ ਸਿਟਿੰਗ ਜੱਜ ਤੋਂ, ਮੈਡਮ ਇੱਕ ਮਿੰਟ, ਸਿਟਿੰਗ ਜੱਜ ਤੋਂ ਇਨਕੁਆਇਰੀ ਚਾਹੀਦੀ ਹੈ ਕਿ ਇਹ ਗੈਂਗਸਟਰ ਬਣੇ ਕਿਵੇਂ। ਨੰਬਰ ਦੋ, ਇਹਨਾਂ ਨੂੰ ਇੱਕ ਟੂਲ ਦੀ ਤਰ੍ਹਾਂ ਪੋਲੀਟੀਕਲ ਪਾਰਟੀਆਂ ਯੂਜ਼ ਕਰ ਰਹੀਆਂ ਨੇ। ਆਮ ਆਦਮੀ ਪਾਰਟੀ ਨੇ ਡੇਰਾ ਬਾਬਾ ਨਾਨਕ ਬਾਈ ਇਲੈਕਸ਼ਨ 'ਚ ਯੂਜ਼ ਕੀਤਾ, ਅਕਾਲੀ ਦਲ ਨੇ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦਿੱਤੀ ਔਰ ਬੀਜੇਪੀ ਇੱਕ ਗੈਂਗਸਟਰ ਨੂੰ ਸਾਬਰਮਤੀ ਜੇਲ੍ਹ 'ਚ ਲੈ ਕੇ ਬੈਠੀ ਜਿਹੜਾ ਕਿ ਕਤਲ ਕਰਾ ਰਿਹਾ ਹੈ। ਇੱਕ ਸਿਟਿੰਗ ਜੱਜ ਤੋਂ ਇਨਕੁਆਇਰੀ ਹੋਣੀ ਚਾਹੀਦੀ ਹੈ ਤਾਂ ਕਿ ਦੋਸ਼ੀਆਂ ਨੂੰ ਸਜ਼ਾ ਦਿਓ ਜਿਹੜੇ ਇਹਨਾਂ ਨੂੰ ਬਣਾਉਣ ਦੇ ਵਿੱਚ ਇੱਥੋਂ ਤੱਕ ਲੈ ਕੇ ਆਏ ਨੇ।
धन्यवाद माननीय सदस्य।
ਮੇਰੀ ਮੰਗ ਹੈ, ਕਾਨੂੰਨ ਵਿਵਸਥਾ ਤਾਰ-ਤਾਰ ਹੋ ਚੁੱਕੀ ਹੈ, ਲੋਕ ਡਰੇ ਨੇ, ਲੋਕ ਪ੍ਰਦੇਸ਼ ਛੱਡ ਕੇ ਬਾਹਰ ਜਾਣ ਦੀ ਸੋਚ ਬਣਾਈ ਰੱਖੇ ਨੇ, ਕੁਝ ਛੱਡ ਕੇ ਜਾ ਚੁੱਕੇ ਨੇ। ਸਾਡੇ ਮੁੱਖ ਮੰਤਰੀ ਸਾਹਿਬ ਜਾਪਾਨ ਤੋਂ ਨਿਵੇਸ਼ ਲੈਣ ਗਏ ਨੇ। ਮੇਰੀ ਬੇਨਤੀ ਹੈ, ਜਿਹੜਾ ਨਿਵੇਸ਼ ਸਟੇਟ ਚੋਂ ਬਾਹਰ ਜਾ ਰਿਹਾ ਉਹਦੀ ਜ਼ਿੰਮੇਵਾਰੀ ਕੌਣ ਲਏਗਾ?
माननीय सदस्य श्री बाबू सिंह कुशवाहा जी।
ਕੇਂਦਰ ਸਰਕਾਰ ਇੰਟਰਵੀਨ ਕਰੇ, ਸਾਨੂੰ ਸੁਰੱਖਿਅਤ ਮੁਹੱਈਆ ਕਰਾਏ ਪੰਜਾਬ ਦੇ ਲੋਕਾਂ ਨੂੰ।
ये।